ਇੱਕੋ ਸਾਲ 'ਚ ਤਿੰਨ ਵਾਰੀ, ਇੱਕ ਸਾਲ 'ਚ ਤਿੰਨ ਵਾਰੀ ਸਰਕਾਰੀ ਨੌਕਰੀ ਦੇ ਚਾਂਸ ਮਿਲ ਗਏ। ਪਹਿਲਾਂ ਸੱਤਰ ਸਾਲ 'ਚ ਇੱਕ ਵਾਰੀ ਵੀ ਨਹੀਂ ਮਿਲਿਆ ਸੀ। ਤੁਹਾਨੂੰ ਚਾਂਸ ਮਿਲਦੇ ਰਹਿਣਗੇ। ਜਿਸ ਤਰ੍ਹਾਂ ਅਸੀਂ ਪਲਾਨ ਕੀਤਾ ਸੀ ਯੂਪੀਐਸਸੀ ਦੇ ਪੈਟਰਨ ਤੇ ਅਨੁਰਾਗ ਵਰਮਾ ਜੀ ਨਾਲ ਸਾਰਿਆਂ ਨੇ ਸੀ ਕਿ ਦੇਸ਼ ਨੂੰ ਅੱਠ ਸੌ ਦੇ ਨੇੜੇ ਤੇੜੇ I IPS, IAS, IFS ਅਫਸਰ ਚਾਹੀਦੇ ਹੁੰਦੇ ਆ ਇੱਕ ਸਾਲ 'ਚ, ਪਰ ਮੇਨਸ ਦੇ ਵਿੱਚ ਬਹਿੰਦੇ ਸੱਤ ਅੱਠ ਲੱਖ ਨੇ। ਸੱਤ ਅੱਠ ਲੱਖ ਬੱਚਾ ਪੇਪਰ ਦਿੰਦਾ ਮੇਨਸ ਦਾ, ਫਿਰ ਕਈ ਵਾਰੀ ਨਹੀਂ ਆਉਂਦਾ, ਨੈਕਸਟ ਅਟੈਂਪਟ 'ਚ ਆ ਜਾਂਦੇ ਨੇ। ਸੋ ਅਸੀਂ ਇਹ ਵੀ ਕੀ ਕੀਤਾ ਕਿ ਪਹਿਲਾਂ ਹੀ ਦੱਸੋ ਕਿ ਪੁਲਿਸ ਦੇ ਵਿੱਚ ਭਰਤੀ ਕਦੋਂ ਕਰਨੀ ਹੈ। ਜਨਵਰੀ 'ਚ ਪੇਪਰ, ਮਈ ਜੂਨ 'ਚ ਨਹੀਂ, ਜਨਵਰੀ 'ਚ ਨੋਟੀਫਿਕੇਸ਼ਨ, ਮਈ ਜੂਨ 'ਚ ਜਿਹੜਾ ਆਪਣਾ ਲਿਖਤੀ ਪੇਪਰ, ਅਗਸਤ ਦੇ ਵਿੱਚ, ਸਤੰਬਰ ਦੇ ਵਿੱਚ ਜਿਹੜੀ ਫਿਜ਼ੀਕਲ ਟੈਸਟ ਦੀ ਤਰੀਕ, ਅਕਤੂਬਰ 'ਚ ਫਿਜ਼ੀਕਲ ਟੈਸਟ, ਨਵੰਬਰ ਦੇ ਵਿੱਚ ਉਹਦਾ ਰਿਜ਼ਲਟ, ਦਸੰਬਰ ਦੇ ਵਿੱਚ ਬਾਈ ਸੌ, ਹਰ ਸਾਲ ਲਗਭਗ ਬਾਈ ਸੌ ਕਾਂਸਟੇਬਲ, ਹੈੱਡ ਕਾਂਸਟੇਬਲ ਤੇ ਸਬ ਇੰਸਪੈਕਟਰ, ਉਹ ਨਵਾਂ ਸਾਲ ਉਹਨਾਂ ਲਈ ਨੌਕਰੀ ਲੈ ਕੇ ਚੜੂਗਾ। ਇਹ ਹਰ ਸਾਲ ਦਾ, ਅਗਲੇ ਚਾਰ ਸਾਲ ਦਾ ਪਲਾਨ ਦਿੱਤਾ। ਇਹਦੇ ਨਾਲ ਕੀ ਹੈ? ਬੱਚਿਆਂ ਦਾ ਇੰਟਰਸਟ ਵਧ ਗਿਆ, ਮੁੰਡਿਆਂ ਦਾ ਇੰਟਰਸਟ ਵਧ ਗਿਆ ਕਿ ਯਾਰ ਅਸੀਂ ਭਰਤੀ ਹੋਣਾ। ਉਹ ਇੱਧਰ ਉੱਧਰ ਕਿਸੇ ਗਲਤ ਸੰਗਤ ਜਾਣ ਦੀ ਬਜਾਏ ਗਰਾਊਂਡ ਜਾਣ ਲੱਗ ਗਏ ਕਿ ਯਾਰ ਤਿਆਰੀ ਕਰ ਲਈਏ ਫਿਜ਼ੀਕਲੀ। ਉਹਦੇ ਚ ਕਲੌਜ਼ ਹੋਣਗੇ ਕਿ ਜੀ ਡੋਪ ਟੈਸਟ ਵੀ ਹੋਊਗਾ, ਇਹਦਾ ਮਤਲਬ ਡਰੱਗ ਵੱਲ ਨਹੀਂ ਜਾਣਗੇ ਉਹ। ਉਹ 'ਚ ਇਹ ਵੀ ਹੋਣਾ ਚਾਹੀਦਾ ਕਿ ਐਫ ਆਈ ਆਰ ਨਾ ਕੋਈ ਹੋਵੇ ਕ੍ਰਿਮੀਨਲ, ਉਹ 'ਚ ਉਹ ਲੜਾਈਆਂ ਝਗੜਿਆਂ ਤੋਂ ਬਚਣਗੇ, ਫਾਲਤੂ ਦੇ ਜਿਹੜੇ ਲੜਾਈ ਝਗੜੇ ਨੇ, ਤੇ ਨਾਲ ਆਪਣੇ ਸਰੀਰ ਨਾਲ ਪਿਆਰ ਹੋਊਗਾ ਉਹਨਾਂ ਨੂੰ। ਉਹ ਚਲੋ ਇੱਥੇ ਕਈਆਂ ਨੂੰ ਇੱਥੇ ਨਹੀਂ ਮਿਲੂਗੀ ਤਾਂ ਉਹ ਕਿਤੇ ਆਰਮੀ ਚਲੇ ਜਾਣਗੇ ਜਾਂ ਕੋਈ ਹੋਰ, ਜਾਂ ਅਗਲੇ ਅਟੈਂਪਟ 'ਚ ਆ ਜਾਣਗੇ। ਸੋ ਅਸੀਂ ਇਹ ਚਾਹੁੰਦੇ ਹਾਂ, ਜੇ ਜਿਸ ਤਰ੍ਹਾਂ ਦੱਸਿਆ ਕਿ ਸਵਾ ਦੋ ਲੱਖ ਨੇ ਅਪਲਾਈ ਕਰਤਾ ਅਠਾਰਾਂ ਸੌ ਵਾਸਤੇ, ਸਵਾ ਦੋ ਲੱਖ ਨੇ ਅਪਲਾਈ ਕਰਤਾ, ਹੁਣ ਅੱਗੇ ਫਿਜ਼ੀਕਲ ਟੈਸਟ ਦੇ ਵਿੱਚੋਂ ਅਠਾਰਾਂ ਸੌ ਚੁਣਿਆ ਜਾਊਗਾ। ਔਰ ਹਾਂ, ਫਿਜ਼ੀਕਲ ਟੈਸਟ ਦੇ ਵਿੱਚ ਕੋਈ ਸਿਫਾਰਿਸ਼ ਜਾਂ ਜਿਹੜਾ ਥਿਉਰੀ ਵਾਲਾ ਟੈਸਟ ਹੈ ਉਹਦੇ ਵਿੱਚ ਵੀ ਕੋਈ ਸਿਫਾਰਿਸ਼ ਜਾਂ ਕੋਈ ਰਿਸ਼ਵਤ ਜਾਂ ਕੋਈ ਲੌਬਿੰਗ ਜਾਂ ਕੋਈ ਐਮਐਲਏ ਨਾਲ ਗੱਲ ਕਰਨੀ ਪਵੇ, ਮੰਤਰੀ ਤੋਂ ਸਿਫਾਰਿਸ਼, ਨੋ, ਇਹ ਨਹੀਂ ਚੱਲੂਗਾ। ਜਿਹੜਾ ਤੁਸੀਂ ਮੈਰਿਟ ਤੇ ਆਓਗੇ, ਇੱਕ ਘਰ ਚੋਂ ਚਾਹੇ ਦੋ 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 ਬੱਚਿਆਂ ਨੂੰ ਨੌਕਰੀ ਮਿਲਣੀ ਹੋਵੇ, ਦੋ ਨੂੰ ਦੇ ਦਾਂਗੇ ਜੇ ਉਹ ਪੇਪਰਾਂ ਦੇ ਵਿੱਚ ਅੱਛੇ ਕਰਦੇ ਹੋਣਗੇ। ਪਰ ਹਾਂ, ਕੋਈ ਐਮਐਲਏ ਨੇ ਕਹਿਤਾ, ਕਿਸੇ ਮੰਤਰੀ ਨੇ ਕਹਿਤਾ, ਉਹ ਨਹੀਂ ਚੱਲੂਗਾ ਜੀ। ਉਹ ਮੈਨੂੰ ਇੱਕ ਵਾਰੀ ਕਹਿ ਕੇ ਦੇਖ ਲਿਆ ਉਹਨਾਂ ਨੇ ਕਿ ਛੇ ਸੌ ਬਿਆਲੀ ਪੋਸਟਾਂ ਦੇ ਮੈਂ ਵੰਡਣੇ ਸੀਗੇ, ਤੇ ਮੈਨੂੰ ਦੋ ਦਿਨ ਪਹਿਲਾਂ ਇੱਕ ਫੋਨ ਆਇਆ, ਕਹਿੰਦੇ ਜਿਹੜੇ ਪਰਸੋਂ, ਮੇਰੇ ਐਮਐਲਏ ਦਾ, ਕਹਿੰਦੇ ਜਿਹੜੇ ਪਰਸੋਂ ਛੇ ਸੌ ਬਿਆਲੀ ਵੰਡੋਗੇ ਨਾ ਜੀ, ਉਹ 'ਚ ਇੱਕ ਆਪਣਾ ਬਹੁਤ ਹੀ ਖਾਸ ਮੁੰਡਾ ਜੀ, ਆਪਣਾ ਪਾਰਟੀ ਦਾ ਮੁੰਡਾ ਖਾਸ ਹੈ, ਮੇਰਾ ਤਾਂ ਜਮੀ ਖਾਸ ਹੈ। ਮੈਂ ਕਿਹਾ ਅੱਛਾ, ਵਧਾਈਆਂ। ਕਹਿੰਦੇ ਨਹੀਂ ਨਹੀਂ ਜੀ, ਚਾਰ ਨੰਬਰਾਂ ਤੇ ਰਹਿ ਗਿਆ। ਅੱਛਾ, ਮੈਂ ਕਿਹਾ, ਕਹਿੰਦੇ ਛੇ ਸੌ ਬਿਆਲੀ ਚ ਆਇਆ ਨਹੀਂ। ਮੈਂ ਫਿਰ ਹੁਣ ਕਿਵੇਂ ਕਰੀਏ? ਕਹਿੰਦੇ ਬਹੁਤ ਖਾਸ ਆ ਉਹ ਤਾਂ, ਉਹ ਜਮਾਂ ਹੀ ਆਪਣਾ ਉਹ ਤਾਂ। ਮੈਂ ਫਿਰ ਕਿਵੇਂ ਕਰੀਏ? ਕਹਿੰਦੇ ਜੀ ਪਾਓ ਉਹਨੂੰ ਕਿਵੇਂ ਨਾ ਕਿਵੇਂ। ਮੈਂ ਕਿਹਾ ਹੈ ਹੀ ਛੇ ਸੌ ਬਿਆਲੀ ਨੇ, ਪੋਸਟ ਵੀ ਨਹੀਂ ਇੱਕ ਕ੍ਰੀਏਟ ਕਰ ਸਕਦੇ, ਵਿੱਚ ਇੱਕ ਤਰਤਾਲੀ ਛੇ ਸੌ ਤਰਤਾਲੀ ਨਹੀਂ ਪੋਸਟ ਕ੍ਰੀਏਟ ਕਰ ਲਓ। ਨਹੀਂ ਨਹੀਂ, ਕਹਿੰਦਾ ਉਹ ਤਾਂ ਫਿਰ ਜਮਾਂ ਹੀ ਆਪਣਾ, ਫਿਰ ਤਾਂ ਉਹ ਤਾਂ ਕਰਨਾ ਪੈਣਾ ਕੁਛ। ਮੈਂ ਕਿਹਾ ਵੀ ਕਰੀਏ ਕੀ? ਕਹਿੰਦਾ ਵੀ ਇੱਕ ਨੂੰ ਕੱਢ ਦਿਓ, ਆਪਣੇ ਵਾਲੇ ਨੂੰ ਪਾ ਲਓ। ਮੈਂ ਕਿਹਾ ਮੈਂ ਠੀਕ ਹੈ, ਮੈਂ ਤੁਹਾਡੇ ਵਾਲੇ ਨੂੰ ਪਾ ਲੈਣਾ, ਲਿਖ ਕੇ ਦੇ ਦਿਓ, ਪਰ ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢ ਇਹ ਤਾਂ ਪਾ ਲੈਣਾ ਕਿਉਂਕਿ ਇਹ ਆਪਣਾ। ਮੈਨੂੰ ਇਹ ਦੱਸ ਦਿਓ ਜਿਹੜੇ ਨੂੰ ਕੱਢਾਂਗੇ ਉਹਦੀ ਥਾਂ ਤੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣੀ ਹੈ।
ਉਹਦੀ ਉਹਦੀ ਮਾਂ ਵੀ ਤਾਂ ਪਰਸੋਂ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮੂੰਹ 'ਚ ਪਾ ਕੇ ਭੇਜੂਗੀ ਕਿ ਜਾ ਪੁੱਤ, ਅੱਜ ਨੌਕਰੀ ਲੈ ਕੇ ਆ, ਭੈਣ ਦਾ ਵਿਆਹ ਕਰਾਂਗੇ, ਕਬੀਲਦਾਰੀ ਲੀਹ ਤੇ ਚੜ ਜੂਗੀ। ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ ਅਗਲੇ ਚਾਂਸ ਦੇ ਵਿੱਚ ਦਸ ਨੰਬਰ ਵੱਧ ਲੈ ਕੇ ਆ, ਫਿਰ ਪਾ ਲਾਂਗੇ ਆਪਣੇ ਵਾਲੇ ਨੂੰ ਵੀ। ਉਹ ਇੱਕ ਮੈਂ ਕਹਿਤਾ ਵੀ ਸਿਫਾਰਸ਼ ਨਹੀਂ ਚੱਲਦੀ ਇੱਥੇ, ਆਪਣਾ ਕੋਈ ਐਮਐਲਏ ਨੂੰ ਕਹਿਣ ਦੀ ਲੋੜ ਨਹੀਂ, ਕਿਸੇ ਦਾ ਰਿਸ਼ਵਤ ਨਹੀਂ ਚੱਲਦੀ। ਉਦੋਂ ਬਾਅਦ ਮੈਂ ਨਿਯੁਕਤੀ ਪੱਤਰ ਦੇਣ ਲੱਗਿਆ, ਪਹਿਲੇ ਹੀ ਆਇਆ। ਮੈਂ ਕਿਹੜਾ ਪਿੰਡ ਹੈ? ਕਹਿੰਦਾ ਸਤੌਜ ਪਿੰਡ ਹੈ ਜੀ ਮੇਰੇ ਪਿੰਡੋਂ। ਮੈਂ ਕਿਹਾ ਯਾਰ ਤੂੰ ਕਿਹਦਾ ਮੁੰਡਾ ਹੈ? ਕਹਿੰਦਾ ਜੀ ਮੈਂ ਤਾਂ ਬਲਬੀਰ ਦਾ ਮੁੰਡਾ। ਅੱਛਾ, ਮੈਂ ਤੈਨੂੰ ਤਾਂ ਨਹੀਂ ਕੁਝ ਦੇਣਾ ਪਿਆ ਪੈਸੇ ਪੂਸੇ? ਕਹਿੰਦਾ ਨਾ ਨਾ ਜੀ, ਮੈਨੂੰ ਤਾਂ ਨਹੀਂ ਦੇਣਾ ਪਿਆ। ਕਹਿੰਦਾ ਉਹ ਲੋਕ ਸ਼ੱਕ ਕਰਦੇ ਪਏ ਤੇ। ਕਹਿੰਦਾ ਜੀ ਪਹਿਲਾਂ ਹੀ ਮੇਰੇ ਪਿੰਡ ਦਾ ਆ ਗਿਆ ਜੀ। ਤੁਸੀਂ ਇਹ ਦੇਖ ਲਓ ਕਿ ਮੇਰੇ ਪਿੰਡ ਦੇ ਦੋ ਤਿੰਨ ਮੁੰਡਿਆਂ ਨੂੰ ਕੋਈ ਨੌਕਰੀ ਮਿਲੀ ਹੈ ਤੇ ਮੈਂ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਉਹਨਾਂ ਨੂੰ ਨੌਕਰੀ ਮਿਲੀ ਹੈ। ਜੇ ਮੁੱਖ ਮੰਤਰੀ ਦੇ ਪਿੰਡ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਕੋਈ ਸਿਫਾਰਿਸ਼, ਬਿਨਾਂ ਕਿਸੇ ਸਿਫਾਰਿਸ਼ ਤੇ ਬਿਨਾਂ ਕਿਸੇ ਉਸ ਤੋਂ, ਮੁੱਖ ਮੰਤਰੀ ਨੂੰ ਨਹੀਂ ਪਤਾ, ਇਹਦਾ ਮਤਲਬ ਫਿਰ ਇਹ ਹੈ ਕਿ ਪਾਰਦਰਸ਼ਤਾ ਜਿਹੜੀ ਹੈ ਉਹ ਇਸ ਤੋਂ ਵੱਧ ਹੋ ਨਹੀਂ ਸਕਦੀ। ਸੋ ਅਸੀਂ ਸਾਰਿਆਂ ਨੂੰ ਆਪਣੀ ਸਮਝਦੇ ਹਾਂ, ਤੁਸੀਂ ਵੀ ਸਾਡੇ ਆਪਣੇ ਹੀ ਹੋ। ਬਹੁਤ ਸਾਰੇ ਘਰਾਂ ਦੇ ਵਿੱਚ ਕੋਈ ਸਰਕਾਰੀ ਨੌਕਰੀ ਮਿਲਣਾ ਬਹੁਤ ਵੱਡੀ ਗੱਲ ਹੈ ਔਰ ਬਹੁਤ ਘਰਾਂ ਦੀ ਜਿਹੜੀ ਕਬੀਲਦਾਰੀ ਹੈ ਉਹ ਲੀਹ ਤੇ ਚੜ ਜਾਂਦੀ ਹੈ। ਇੱਕ ਨੌਕਰੀ, ਦੋ ਨੌਕਰੀਆਂ ਮਿਲੀਆਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਦਲੀਪ ਸਿੰਘ ਨਾਂ ਦਾ ਕੋਈ ਦਲਿਤਾਂ ਦਾ ਪਰਿਵਾਰ ਹੈ। ਮੈਨੂੰ ਮੇਰੇ ਐਮਐਲਏ ਨੇ ਦੱਸਿਆ ਫਿਰੋਜ਼ਪੁਰ ਦਿਹਾਤੀ ਵਾਲੇ ਨੇ। ਉਹ ਬੰਦਾ ਦੋ ਬਰਫੀ ਦੇ ਡੱਬੇ ਲੈ ਕੇ ਆਇਆ ਐਮਐਲਏ ਕੋਲੇ, ਕਹਿੰਦਾ ਜੀ ਮੇਰੀ ਨੂੰਹ ਨੂੰ ਨੌਕਰੀ ਮਿਲ ਗਈ, ਘਰੇ ਚਿੱਠੀ ਆਈ ਸੀ ਕਿ ਪੇਪਰ ਪਾਸ ਤੁਸੀਂ ਕਰ ਗਏ ਤੇ ਆ ਜਾਓ ਨੌਕਰੀ ਲੈ ਜਾਓ, ਮੇਰੀ ਨੂੰਹ ਸਰਕਾਰੀ ਪ੍ਰਾਇਮਰੀ ਟੀਚਰ ਬਣ ਗਈ। ਤੇ ਕਹਿੰਦੇ ਦੂਜਾ ਡੱਬਾ ਹੈ, ਮੇਰੀ ਬੇਟੀ ਨੂੰ ਵੀ ਨੌਕਰੀ ਮਿਲ ਗਈ, ਉਹ ਨਰਸਿੰਗ ਦਾ ਪੇਪਰ ਦਿੱਤਾ ਸੀ ਉਹ ਚ ਆ ਗਏ। ਦੋ ਸਰਕਾਰੀ ਨੌਕਰੀਆਂ ਕਹਿੰਦੇ ਮੇਰੇ ਘਰੇ ਮਿਲ ਗਈਆਂ, ਇੱਕ ਡੱਬਾ ਭਗਵੰਤ ਮਾਨ ਨੂੰ ਦੇ ਦਿਓ ਜੀ, ਇੱਕ ਤੁਹਾਡਾ ਜੀ। ਤੇ ਉਹ ਕਹਿੰਦਾ ਜੀ ਮੈਂ ਥੋੜੇ ਜਿਹੇ ਦਿਨਾਂ ਨੂੰ ਆਉਂਗਾ ਦੁਬਾਰੇ, ਤੁਸੀਂ ਟੈਲੀਵਿਜ਼ਨ ਵਾਲਿਆਂ ਨੂੰ ਬੁਲਾ ਲਿਓ। ਉਹ ਨਹੀਂ ਕਹਿਣਾ ਹੁੰਦਾ ਵੀ ਪ੍ਰੈਸ ਵਾਲੇ, ਉਹ ਟੈਲੀਵਿਜ਼ਨ ਵਾਲੇ ਕਹਿੰਦੇ ਨੇ ਆਪਾਂ, ਅਖਬਾਰ ਵਾਲਿਆਂ ਤੇ ਟੈਲੀਵਿਜ਼ਨ ਵਾਲਿਆਂ ਨੂੰ ਬੁਲਾ ਲਿਓ, ਤੇ ਮੈਂ ਆਟਾ ਦਾਲ ਵਾਲਾ ਕਾਰਡ ਵਾਪਸ ਮੋੜਨ ਆਉਂਗਾ ਜੀ, ਕਿਸੇ ਹੋਰ ਨੂੰ ਦੇ ਦਿਓ ਜੀ ਮੇਰੀ ਥਾਂ ਤੇ, ਮੇਰੇ ਘਰੇ ਤਾਂ ਨੌਕਰੀਆਂ ਮਿਲ। ਇੱਕ ਪਾਸੇ ਤਾਂ ਆਹ ਨੇ ਲੋਕ, ਦੋ ਸਰਕਾਰੀ ਨੌਕਰੀਆਂ ਮਿਲ ਗਈਆਂ, ਆਟਾ ਦਾਲ ਵਾਲਾ ਜਿਹੜਾ ਕਾਰਡ ਹੈ ਉਹ ਕਹਿੰਦਾ ਮੇਰੀ ਥਾਂ ਤੇ ਕਿਸੇ ਹੋਰ ਨੂੰ ਦੇ ਦਿਓ ਜੀ, ਲੋੜਵੰਦ ਨੂੰ। ਇੱਕ ਤਾਂ ਇਹ ਹੈ, ਇੱਕ ਉਹ ਵੀ ਨੇ ਜਿਨ੍ਹਾਂ ਦੇ ਘਰੇ ਦੋ ਦੋ ਤਿੰਨ ਤਿੰਨ ਕਾਰਾਂ ਖੜੀਆਂ ਨੇ, ਟਰੈਕਟਰ ਬਹੁਤ ਵੱਡਾ ਮਹਿੰਗਾ ਹੈ, ਕੋਠੀ ਪਾਈ ਹੋਈ ਹੈ, ਤਿੰਨ ਏਸੀ ਬਾਹਰ ਦਿਖਦੇ ਨੇ, ਦੋ ਪਰਲੇ ਪਾਸੇ ਨੇ, ਫਿਰ ਵੀ ਆਟਾ ਦਾਲ ਕਾਰਡ ਬਣਾਈ ਬੈਠੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਇਹਨਾਂ ਦੋਨਾਂ ਚੋਂ ਅਮੀਰ ਕੌਣ ਹੈ, ਪਹਿਲਾਂ ਵਾਲਾ ਜਾਂ ਦੂਜੇ ਵਾਲਾ? ਪਹਿਲੇ ਵਾਲਾ। ਸੰਤੁਸ਼ਟੀ ਹੈ ਜਿਹੜੀ ਉਹੀ ਅਮੀਰੀ ਹੈ। ਜਿੰਨਾ ਚਿਰ ਤੁਸੀਂ ਵੱਡੂ ਖਾਉ ਕਰੀ ਜਾਓਗੇ ਫਿਰ ਕਾਹਦੀ ਅਮੀਰੀ ਹੈ ਤੁਹਾਡੀ? ਇਧਰੋਂ ਵੀ ਲੈ ਲਓ, ਇਧਰੋਂ ਵੀ ਲੈ ਲਓ, ਉਧਰੋਂ ਵੀ ਲਿਆ, ਉਹ ਵੀ ਲਿਆ, ਆਹ ਵੀ ਮੇਰਾ, ਉਹ ਅਮੀਰੀ ਨਹੀਂ ਹੈਗੀ। ਇਹਦਾ ਮਤਲਬ ਤੁਸੀਂ ਅਜੇ ਭੁੱਖ ਪਾਈ ਹੋਈ ਹੈ, ਇਹਦਾ ਮਤਲਬ ਤੁਹਾਡੀ ਨੀਅਤ ਨਹੀਂ ਰੱਜੀ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਅਤ ਦਾ ਭੁੱਖਾ ਨਹੀਂ ਰੱਜਦਾ। ਸੋ ਆਪਾਂ ਇਸ ਤਰ੍ਹਾਂ ਦਾ ਪੰਜਾਬ ਸਿਰਜਣਾ ਕਿ ਲੋਕ ਕਹਿਣ ਕਿ ਯਾਰ ਪੰਜਾਬ ਦੇ ਲੋਕ ਇਹੋ ਜਿਹੇ ਨੇ, ਆਪਣੇ ਬਜ਼ੁਰਗਾਂ ਨੇ, ਆਪਣੇ ਪੁਰਖਿਆਂ ਨੇ ਲੀਹਾਂ ਪਾਈਆਂ ਨੇ ਮਜਲੂਮਾਂ ਦੇ ਹੱਕ 'ਚ ਖੜਨ ਦੀਆਂ, ਕਿਸੇ ਹੋਰ ਦੀ ਹੈਲਪ ਕਰਨ ਦੀਆਂ, ਕਿਸੇ ਦੁਖੀ ਦਾ ਦੁੱਖ ਵੰਡਾਉਣ ਦੀਆਂ। ਉਹਨਾਂ ਨੇ ਸਾਨੂੰ ਗ੍ਰੰਥਾਂ 'ਚ ਲਿਖ ਕੇ ਦਿੱਤਾ।
ਅੱਜ Punjab Police ਉਹੀ ਕਰਦੀ ਹੈ। ਤੁਹਾਡੇ ਕੋਲੇ ਜਿਹੜੇ ਮਾਮਲੇ ਆਉਂਦੇ ਨੇ, ਉਹ 'ਚ ਦੁਖੀ ਆਉਂਦਾ, ਇਹਨੇ ਜੀ ਮੇਰੀ ਜ਼ਮੀਨ ਦੱਬ ਲਈ, ਇਹਨੇ ਜੀ ਮੈਨੂੰ ਐ ਕਹਿਤਾ ਨੇ। ਤੁਸੀਂ ਉਹੀ ਕੰਮ ਕਰਦੇ ਹੋ ਸਾਰਾ ਦਿਨ, ਦੂਜਿਆਂ ਦੇ ਦੁੱਖਾਂ ਨੂੰ ਵੰਡਾਉਂਦੇ ਹੋ। ਸੋ ਮੈਂ ਇੱਕ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ, ਜਿਹੜੀ ਵੀ ਕੁਰਸੀ ਤੇ ਬੈਠੋਗੇ, ਕੋਈ ਕੁਰਸੀ ਛੋਟੀ ਵੱਡੀ ਨਹੀਂ ਹੁੰਦੀ। ਸੋ ਜਿਹੜੀ ਕੁਰਸੀ ਤੇ ਬੈਠੋਗੇ, ਫੈਸਲੇ ਜਿਹੜੇ ਕਰੋਗੇ, ਕੋਸ਼ਿਸ਼ ਇਹ ਕਰ ਲਿਓ ਕਿ ਲੋਕਾਂ ਦੇ ਹੱਕ 'ਚ ਹੋਣ, ਔਰ ਜਿਹੜੀਆਂ ਦੁਆਵਾਂ ਮਿਲਣਗੀਆਂ ਉਹਨਾਂ ਦੀ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ। ਉਹ ਤਾਂ ਮਤਲਬ ਜਿੰਨੇ ਮਰਜ਼ੀ ਤੁਸੀਂ ਮਿਲ ਲਓ, ਗਿਣ ਲਓ ਉਹਨਾਂ ਨੂੰ। ਸੋ ਇਸ ਕਰਕੇ ਮੈਂ ਯੰਗ ਮੁੰਡੇ ਕੁੜੀਆਂ ਕੰਮ ਤੇ ਲੱਗ ਰਹੇ ਨੇ, ਮੈਨੂੰ ਬੜਾ ਮਾਣ ਮਹਿਸੂਸ ਹੋਇਆ। ਔਰ ਮੈਨੂੰ ਇੱਕ ਹੋਰ ਵੀ ਖਬਰਾਂ, ਅੱਛੀਆਂ ਖਬਰਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਮੈਨੂੰ ਸ਼ਾਇਦ ਮਿਲਣ ਆਉਣਗੇ, ਉਹ ਕਹਿੰਦੇ ਸੀ ਦਸ ਦਿਨਾਂ ਤੱਕ। ਬਹੁਤ ਸਾਰੇ ਮੁੰਡੇ, ਇੱਕ ਕੋਈ ਨੈਸ਼ਨਲ ਟੀਵੀ ਨੇ ਇੱਕ ਸਟੋਰੀ ਕੀਤੀ ਹੈ, ਆ ਇੱਕ ਦੋ ਦਿਨਾਂ ਚੋਂ ਕਹਿੰਦੇ ਸੀ ਟੈਲੀਕਾਸਟ ਹੋਊਗੀ, ਕਿ ਜਿਹੜੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਵਗੈਰਾ ਛੱਡ ਕੇ ਇੱਥੇ ਵਾਪਸ ਆ ਗਏ ਕਿ ਅਸੀਂ ਇੱਥੇ ਹੀ ਕੰਮ ਕਰਾਂਗੇ, ਅਸੀਂ ਉੱਥੇ ਹੁਣ ਵਾਪਸ ਨਹੀਂ ਜਾਣਾ, ਅਸੀਂ ਬਸ ਪੰਜਾਬ ਨੂੰ ਹੀ ਠੀਕ ਕਰਾਂਗੇ, ਇੱਥੇ ਹੀ ਮਿਹਨਤ ਕਰਾਂਗੇ। ਸੋ ਅੱਛੀ ਗੱਲ ਹੈ ਕਿ ਆ ਜਾਣ ਉਹ ਇੱਥੇ ਆ ਕੇ, ਅਸੀਂ ਮੌਕਾ ਦੇਵਾਂਗੇ ਜ਼ਰੂਰ ਉਹਨਾਂ ਨੂੰ। ਉਹ ਸਿਸਟਮ ਤੋਂ ਹੀ ਰੁੱਸੇ ਹੋਏ ਨੇ, ਹੋਰ ਕੋਈ ਨਹੀਂ, ਕਿਉਂਕਿ ਖੱਜਲ ਖੁਆਰੀਆਂ ਨੇ ਦਫ਼ਤਰਾਂ 'ਚ, ਹਾਂਜੀ, ਕੋਈ ਕੰਮ ਕਰਨ ਦਾ ਮੌਕਾ ਨਹੀਂ ਮਿਲਦਾ, ਮਿਲ ਜੇ ਮੌਕਾ ਤਾਂ ਲੀਡਰ ਕਹਿ ਦਿੰਦੇ ਨੇ ਸਾਡਾ ਹਿੱਸਾ ਕਿੱਥੇ ਹੈ, ਫਲਾਣਾ ਦਿਓ। ਸੋ ਇਹ ਕੰਮ ਜਿਹੜਾ ਹਿੱਸਿਆਂ ਹੁੱਸਿਆਂ ਵਾਲਾ ਸਾਡਾ ਬੰਦ ਕਰ ਦਾਂਗੇ ਤੇ ਆਉਣ ਮੁੰਡੇ ਕੁੜੀਆਂ, ਨਵੇਂ ਨਵੇਂ ਸਟਾਰਟਅਪ ਸ਼ੁਰੂ ਕਰਨ, ਨਵੇਂ ਨਵੇਂ ਬਿਜ਼ਨਸ ਸ਼ੁਰੂ ਕਰਨ। ਬਹੁਤ ਵੱਡੀ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਪੰਜਾਬ 'ਚ, ਇੰਟਰਸਟ ਦਿਖਾ ਰਹੀਆਂ ਨੇ, ਕਿਉਂਕਿ ਪਾਰਦਰਸ਼ਤਾ ਦਾ ਕੰਮ ਹੋ ਗਿਆ। ਸੋ ਇਸੇ ਕਰਕੇ ਇੱਕ ਤੁਹਾਡੇ ਤੇ ਜਦੋਂ ਯਕੀਨ ਹੋ ਜਾਂਦਾ ਨਾ, ਉਦੋਂ ਹੀ ਆਉਂਦੇ ਆ ਉਹ। ਇੰਡਸਟਰੀ ਕਦੇ ਵੀ ਗੜਬੜੀ ਵਾਲੀ ਸਟੇਟ 'ਚ ਨਹੀਂ ਜਾਂਦੀ। ਉਹਨਾਂ ਨੂੰ ਹੁੰਦਾ ਕੀ ਪਤਾ ਇੱਥੇ ਕਦੋਂ ਕੀ ਹੋ ਜੇ, ਮੈਂ ਤਾਂ ਮੈਂ ਮੇਰੀ ਤਾਂ ਫੈਕਟਰੀ ਇੰਨੇ ਕਰੋੜ ਦੀ, ਮੈਂ ਫੈਕਟਰੀ ਥੋੜੀ ਚੱਕ ਕੇ ਲੈ ਜਾਊਂਗਾ ਉੱਥੋਂ, ਜੇ ਇੱਥੇ ਕਰਫਿਊ ਲੱਗ ਗਿਆ, ਇੱਥੇ ਗੋਲੀ ਚੱਲ ਗਈ। ਸੋ ਫੈਕਟਰੀਆਂ ਦਾ ਆਉਣਾ, ਇੰਡਸਟਰੀ ਦਾ ਇੱਥੇ ਆਉਣਾ ਵੀ ਇਹ Punjab Police ਦੀ ਕਾਮਯਾਬੀ ਹੈ। ਇਸ ਗੱਲ ਲਈ ਮੈਂ ਤਾੜੀਆਂ ਚਾਹੂੰਗਾ। ਇਹਦਾ ਮਤਲਬ ਉਹਨਾਂ ਨੂੰ ਯਕੀਨ ਹੈ ਕਿ ਇੱਥੇ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਕੰਟਰੋਲ ਔਰ ਬਿਲਕੁਲ ਸਹੀ ਹੈ। ਸੋ ਮੈਂ ਹਰ ਹਰ ਫੀਲਡ ਵੱਲ ਅਸੀਂ ਧਿਆਨ ਦੇਣਾ, ਟੂਰਿਜ਼ਮ ਵੱਲ ਵੀ ਦੇਣਾ। ਆਹ ਏਰੀਆ ਆਪਣਾ ਨੰਗਲ ਤੋਂ ਸ਼ੁਰੂ ਹੋ ਜਾਓ, ਉਹ ਰਣਜੀਤ ਸਾਗਰ ਡੈਮ ਤੱਕ, ਪਠਾਨਕੋਟ ਤੱਕ, ਕਿਆ ਸੋਹਣਾ ਏਰੀਆ, ਪਾਪੂਲਰ ਦੇ ਦਰਖਤ ਨੇ, ਕਿੰਨੀ ਹਰਿਆਲੀ ਹੈ, ਨੀਲੇ ਰੰਗ ਦਾ ਪਾਣੀ ਹੈ ਭਾਖੜਾ ਦਾ, ਤੇ ਇੰਨਾ ਤਾਂ ਇੰਨਾ ਬਲੂ ਵਾਟਰ ਕਿਤੇ ਨਹੀਂ ਹੈਗਾ ਜਿੰਨਾ ਧਾਰ ਕਲਾਂ ਦਾ ਜਾਂ ਰਣਜੀਤ ਸਾਗਰ ਜਾਂ ਸ਼ਾਹਪੁਰ ਕੰਡੀ ਦਾ। ਸੋ ਇਸ ਕਰਕੇ ਸਾਡੇ ਕੋਲੇ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਹਰ ਇੱਕ ਕਿਸਮ ਦਾ ਮੌਸਮ ਹੈ, ਸਾਡੇ ਕੋਲੇ ਪਹਾੜ ਵੀ ਨੇ, ਸਾਡੇ ਕੋਲੇ ਝੋਟੇ ਦੇ ਸਿਰ ਵਰਗੀ ਜ਼ਮੀਨ ਵੀ ਹੈ ਜਿਹੜੀ ਡੇਢ ਸੌ ਮਣ ਦਾਣੇ ਪੈਦਾ ਕਰ ਦਿੰਦੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ ਇੱਕ ਸਾਲ 'ਚ। ਦੁਨੀਆ ਦੀ ਕੋਈ ਐਸੀ ਧਰਤੀ ਨਹੀਂ ਹੈਗੀ ਜਿਹੜੀ ਇੰਨੀ ਪ੍ਰੋਡਕਸ਼ਨ ਕਰਦੇ। ਕਿਤੇ ਬਰਫ਼ ਪੈਂਦੀ ਰਹਿੰਦੀ ਹੈ, ਕਿਤੇ ਮੌਸਮ ਸਾਥ ਨਹੀਂ ਦਿੰਦਾ। ਕੌਮ ਸਾਡੀ ਮਿਹਨਤੀ ਹੈ, ਮਿਹਨਤੀ ਲੋਕ ਹਾਂ ਅਸੀਂ, ਸਭ ਕੁਝ ਸਹੀ ਹੈ। ਬਸ ਪਹਿਲਾਂ ਇੱਕ ਸਰਕਾਰ ਵੱਲੋਂ ਘੱਟ ਆ ਜਾਂਦੀ ਸੀ, ਹੁਣ ਸਰਕਾਰ ਵੀ ਲੋਕਾਂ ਦੀ ਹੈ ਤੇ ਇੱਜ਼ਤ ਕਰਨ ਵਾਲੀ ਸਰਕਾਰ ਹੈ। ਲੋਕਾਂ ਦੀ ਇੱਜ਼ਤ ਕਰੋਗੇ ਤਾਂ ਉਨੀ ਇੱਜ਼ਤ ਲੈ ਲਓਗੇ ਉਹਨਾਂ ਤੋਂ ਵਾਪਸ। ਜੇ ਲੋਕਾਂ ਨੂੰ ਧੱਕੇ ਮਾਰੋਗੇ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਜਿੱਦੇ ਲੋਕਾਂ ਨੂੰ ਮੌਕਾ ਮਿਲੂਗਾ, ਉਹ ਤੁਹਾਨੂੰ ਧੱਕਾ ਮਾਰ ਦੇਣਗੇ। ਜਦੋਂ ਤੋਂ ਮੈਂ ਐਮਪੀ ਬਣਿਆ ਜਾਂ ਹੁਣ ਮੈਂ ਮੁੱਖ ਮੰਤਰੀ ਤੌਰ ਤੇ ਵਿਚਰਦਾ, ਡੀਜੀਪੀ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਕਿ ਪ੍ਰੋਟੋਕਾਲ ਹੈ, ਸਲੂਟ ਮਤਲਬ ਜਿਹੜਾ ਰੂਟ ਲੱਗਦਾ, ਰੂਟ ਲੱਗਦਾ ਸਾਰੇ ਜੇ ਇੱਥੋਂ ਮੈਂ ਪਟਿਆਲੇ ਜਾਣਾ ਤਾਂ ਪਟਿਆਲੇ ਤੱਕ ਰੂਟ ਲੱਗੂਗਾ, ਤਾਂ ਰਸਤੇ ਜਿਹੜੇ ਮੁਲਾਜ਼ਮ ਨੇ ਉਹ ਪ੍ਰੋਟੋਕਾਲ ਮੁਤਾਬਕ ਸਲੂਟ ਕਰਦੇ ਆ, ਸਲੂਟ ਮਾਰਦੇ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਮੈਂ ਹਜੇ ਤੱਕ ਕੋਈ ਵੀ ਸਲੂਟ ਜਿਹੜਾ ਉਹ ਅਨਅਟੈਂਡਡ ਨਹੀਂ ਛੱਡਦਾ, ਮੈਂ ਸਲੂਟ ਦਾ ਜਵਾਬ ਜ਼ਰੂਰ ਦਿੰਦਾ। ਇੱਕ ਵਾਰੀ ਕੀ ਹੋਇਆ, ਮੈਂ ਮੈਂ ਉਦੋਂ ਐਮਪੀ ਸੀ, ਮੁਕਤਸਰ ਦੀ ਰੈਲੀ ਕਰਕੇ ਚੌਦਾਂ ਜਨਵਰੀ ਨੂੰ ਮਾਘੀ ਵਾਲੀ ਰੈਲੀ ਕਰਕੇ ਅਸੀਂ ਨਿਕਲ ਰਹੇ ਸੀ। ਮੈਂ ਫੋਨ ਤੇ ਲੱਗ ਗਿਆ, ਕਿਸੇ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਸਲੂਟ ਮਾਰਿਆ ਹੋਣਾ, ਮੇਰਾ ਧਿਆਨ ਫੋਨ 'ਚ ਸੀ, ਤਾਂ ਮੇਰੇ ਡਰਾਈਵਰ ਨੇ ਮੈਨੂੰ ਦੱਸਿਆ ਜੀ ਉਹ ਮੁੰਡੇ ਨੇ ਸਲੂਟ ਮਾਰਿਆ ਸੀਗਾ, ਤੁਸੀਂ ਉਦੋਂ ਫੋਨ ਵੱਲ ਦੇਖਦੇ ਸੀ। ਮੈਂ ਕਿਹਾ ਕੋਈ ਨਹੀਂ, ਗੱਡੀ ਮੋੜ। ਗੱਡੀ ਵਾਪਸ ਲੈ ਜਾ ਕੇ ਆਪ ਉਤਰ ਕੇ ਉਸ ਮੁੰਡੇ ਕੋਲ ਮੈਂ ਸਲੂਟ ਵੀ ਮਾਰਿਆ, ਹੱਥ ਵੀ ਮਿਲਾਇਆ। ਮੈਂ ਕਿਹਾ ਵੀ ਸੌਰੀ, ਮੈਂ ਫੋਨ ਤੇ ਸੀ। ਇਹ ਕਿਵੇਂ ਹੈ? ਸਲੂਟ ਦਾ ਜਵਾਬ ਸਲੂਟ ਦੇਣ ਨਾਲ ਸਨਮਾਨ, ਮਾਨ ਸਨਮਾਨ ਵੱਧਦਾ। ਜੇ ਨਹੀਂ ਜਵਾਬ ਦਿੰਦੇ, ਬਿਲਕੁਲ ਉਦਾਂ ਹੀ ਲੱਗਦਾ ਜਿਵੇਂ ਆਪਾਂ ਕਿਸੇ ਨਾਲ ਹੱਥ ਮਿਲਾਉਣ ਵਾਸਤੇ ਹੱਥ ਕੱਢ ਲਈਏ, ਅਗਲਾ ਕੱਢੇ ਨਾ, ਫਿਰ ਫਿਰ ਕੀ ਕੀ ਆਵਾਜ਼ ਕਹਿੰਦਾ ਯਾਰ ਬੇਇੱਜ਼ਤੀ ਕੀਤੀ ਹੈ ਮੇਰੀ। ਸੋ ਇਸ ਕਰਕੇ ਸਲੂਟ ਦਾ ਜਵਾਬ ਸਲੂਟ ਨਾਲ ਜਦੋਂ ਕੋਈ ਲੀਡਰ ਦੇਵੇ ਤਾਂ ਉਹਦੀ ਜਿਹੜੀ ਫੋਰਸ ਹੈ, ਉਹਦਾ ਹੌਸਲਾ ਦੁੱਗਣਾ ਵੱਧ ਜਾਂਦਾ। ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ, ਠੀਕ ਹੈ ਨਾ? ਸੋ ਜਰਨੈਲ ਨੂੰ ਪਰ ਇੱਜ਼ਤ ਦੇਣੀ ਬਣਦੀ ਹੈ ਆਪਣੀਆਂ ਫੌਜਾਂ ਨੂੰ, ਆਪਣੇ ਜਿਹੜੇ ਅਫਸਰ ਨੇ, ਆਪਣੇ ਜਿਹੜੇ ਸਿਪਾਹੀ ਨੇ, ਉਹ ਜਿਹੜੇ ਵੀ ਮੋਰਚੇ ਤੇ ਜਾਣ, ਉਹਨਾਂ ਦੇ ਪਰਿਵਾਰਾਂ ਦੀ, ਉਹਨਾਂ ਦੀ ਰੱਖਿਆ ਦਾ ਪ੍ਰੋਪਰ ਪ੍ਰਬੰਧ ਹੋਵੇ। ਜਿਵੇਂ ਹੁਣ Punjab police ਦੇ ਵਿੱਚ ਇੱਕ ਕਰੋੜ ਰੁਪਇਆ ਤਾਂ Punjab police ਵੱਲੋਂ ਜਾਂਦਾ ਹੈ, ਜੇ ਕੋਈ ਰੱਬ ਨਾ ਕਰੇ ਡਿਊਟੀ ਦੌਰਾਨ ਸ਼ਹੀਦੀ ਹੁੰਦੀ ਹੈ ਤਾਂ ਇੱਕ ਕਰੋੜ ਰੁਪਈਆ ਤਾਂ H D F C bank ਵੱਲੋਂ ਇੱਕ ਕਰੋੜ ਰੁਪਈਆ ਜਿਹੜਾ ਉਹ ਪਰਿਵਾਰ ਨੂੰ ਜਾਂਦਾ ਹੈ। ਇੱਕ ਕਰੋੜ ਰੁਪਈਆ ਪੰਜਾਬ ਦੀ ਸਰਕਾਰ ਨੇ ਅਸੀਂ ਅਨਾਉਂਸ ਕੀਤਾ ਹੋਇਆ। ਸੋ ਦੋ ਕਰੋੜ ਰੁਪਈਆ ਜਾ ਕੇ ਅਸੀਂ ਕਈ ਜਗ੍ਹਾ ਤੇ ਡੀਜੀਪੀ ਸਾਹਿਬ ਅਸੀਂ ਇਕੱਠੇ ਗਏ ਤੇ ਪਰਿਵਾਰ ਨੂੰ ਦੇ ਕੇ ਆਏ ਹਾਂ। ਉਹਦੇ ਨਾਲ ਕੋਈ ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਉਹਨੂੰ ਵਾਪਸ ਲੈ ਆਵਾਂਗੇ ਜਿਹੜਾ ਤੁਰ ਗਿਆ, ਉਹਦੀ ਕੀਮਤ ਹੀ ਨਹੀਂ ਕੋਈ ਦੁਨੀਆ ਤੇ, ਜਾਨ ਜਾਨ ਦੀ ਕੋਈ ਕੀਮਤ ਨਹੀਂ, ਪਰ ਘੱਟੋ ਘੱਟ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਨਾ ਬਾਅਦ ਚ ਧੱਕੇ ਖਾਵੇ ਕਿ ਬਾਅਦ ਚ ਭੋਗ ਤੱਕ ਤਾਂ ਬੋਲ ਗਏ ਸਾਰਾ ਕੁਝ, ਉਹ ਤੋਂ ਬਾਅਦ ਕੋਈ ਗਿਆ ਹੀ ਨਹੀਂ ਉਹਨਾਂ ਕੋਲੇ, ਪਰਿਵਾਰ ਰੁਲ ਗਿਆ ਸਾਰਾ, ਜਿਹੜਾ ਕਮਾਊ ਜੀ ਸੀ ਉਹ ਤੁਰ ਗਿਆ। ਸੋ ਤਾਂ ਕਰਕੇ ਅਸੀਂ ਉਹ ਇੱਕ ਕਰੋੜ ਐਚ ਡੀ ਐਫ ਸੀ ਵਾਲਾ ਤੇ ਇੱਕ ਕਰੋੜ ਪੰਜਾਬ ਸਰਕਾਰ ਵਾਲਾ, ਤੇ ਇਸੇ ਤਰ੍ਹਾਂ ਹੀ ਫੌਜੀ ਜਵਾਨਾਂ ਨੂੰ ਦਿੱਲੀ 'ਚ ਵੀ ਇਦਾਂ ਹੀ ਹੈ, ਦਿੱਲੀ ਦੇ ਵਿੱਚ ਵੀ, ਪੰਜਾਬ 'ਚ ਵੀ। ਸਾਡੇ ਪੰਜਾਬ ਦਾ ਕੋਈ ਫੌਜੀ ਜਵਾਨ ਸ਼ਹੀਦ ਹੋ ਜੇ ਬਾਰਡਰ ਤੇ ਤਾਂ ਅਸੀਂ ਇੱਕ ਕਰੋੜ ਰੁਪਇਆ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਉਹਨਾਂ ਦੇ ਪਰਿਵਾਰ ਨੂੰ ਦੇ ਕੇ ਆਉਂਦੇ ਹਾਂ, ਤਾਂ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ ਉਹਨੂੰ ਆਰਥਿਕ ਤੌਰ ਤੇ ਕੋਈ ਕਿਸੇ ਕਿਸਮ ਦੀ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਇਹਦੇ ਇਹਦੇ ਗੱਲਾਂ ਛੋਟੀਆਂ ਨੇ ਇਹ, ਪਰ ਇਹਦੇ ਮਾਇਨੇ ਬਹੁਤ ਨੇ। ਉਹਦੇ ਨਾਲ ਹੌਸਲਾ ਵੱਧਦਾ ਫੋਰਸ ਦਾ ਕਿ ਸਾਡੇ ਨਾਲ ਹੈਗੇ ਨੇ ਜੀ, ਸਾਡੇ ਨਾਲ ਖੜੇ ਆ, ਸਾਡੇ ਪਰਿਵਾਰ ਨਾਲ ਖੜੇ ਆ ਕੋਈ। ਤਾਂ ਤੁਸੀਂ ਆਪਸ ਦੇ ਵਿੱਚ ਵੀ ਬਹੁਤ ਸਾਰੀ ਹੈਲਪ ਕਰਦੇ ਹੋ, ਮੈਨੂੰ ਪਤਾ ਹੈ ਗਰੁੱਪ ਬਣਾਏ ਹੋਏ ਨੇ Punjab police ਦੇ ਮੁੰਡੇ ਸਾਰੇ, ਕਿ ਆਪਸ ਦੇ ਵਿੱਚ ਜੇ ਕਿਸੇ ਦੀ ਕੋਈ ਲੋੜ ਪੈ ਜਾਏ ਤਾਂ ਬਹੁਤ ਹੈਲਪ ਕਰਦੇ ਹੋ। ਬਾਕੀ ਤੁਹਾਡੇ ਬਾਰੇ ਕੋਈ ਵੀ ਕਿਸੇ ਕਿਸਮ ਦੀ ਟਿੱਪਣੀ ਕਰੇਗਾ, ਤੁਹਾਡੇ ਬਾਰੇ ਕੋਈ ਵੀ ਕੋਈ ਚਾਹੇ ਕੋਈ।